ਅਸੀਂ ਮੌਜੂਦ ਹਾਂ ਜੀ ਸ਼ੰਭੂ ਬਾਰਡਰ ਦੇ ਨਜ਼ਦੀਕ, ਜੋ ਸ਼ੰਭੂ ਬਾਰਡਰ ਤੋਂ ਬਨੂੜ ਰੋਡ ਜਾਂਦਾ, ਅਸੀਂ ਉੱਥੇ ਮੌਜੂਦ ਹਾਂ, ਕਿਉਂਕਿ ਇਸ ਟਾਈਮ ਜੋ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਮੁਤਾਬਕ ਪੰਜਾਬ ਸਰਕਾਰ ਵੱਲੋਂ ਸੁਰੱਖਿਆ ਦੇ ਪੁਖਤਾ ਪ੍ਰਬੰਧ ਕਰ ਦਿੱਤੇ ਗਏ ਹਨ। ਪੁਲਿਸ ਫੋਰਸ ਵੱਲੋਂ ਥਾਂ ਥਾਂ ਤੇ ਨਾਕੇ ਲਗਾ ਕੇ।
ਇਸ ਦੇ ਨਾਲ ਹੀ ਡੀਜੀਪੀ ਪੰਜਾਬ ਵੱਲੋਂ ਇੱਕ ਚਿੱਠੀ ਜਾਰੀ ਕੀਤੀ ਕੀਤੀ ਹੈ, ਜਿਸ ਵਿੱਚ ਲਿਖਿਆ ਹੈ ਕਿ ਸ਼ੰਭੂ ਬਾਰਡਰ ਤੇ ਜਾਣ ਵਾਲੇ ਰਸਤਿਆਂ ਉੱਪਰ ਕੋਈ ਵੀ ਪੋਕਲੈਨ, ਜੇਸੀਬੀ, ਟਿੱਪਰ ਆਦਿ ਉੱਪਰ ਪਾਬੰਦੀ ਲਗਾ ਦਿੱਤੀ ਗਈ ਹੈ।
ਪੀਕ ਦਿੰਦੇ ਹੋ ਤੁਸੀਂ ਕ੍ਰੈਡਿਟ ਕਾਰਡ ਦੀ ਲਿਮਟ ਥੋੜੀ ਪੀਕ ਦਿੰਦੇ ਹੋ।
ਆ ਫੜੀ।
ਵੀਹ ਤੇ ਪੱਚੀ ਹਜ਼ਾਰ ਕੀ ਹੁੰਦਾ?
ਲਾਣ ਲੱਗਾ ਹੀ ਮੈਂ।
ਹੋਰ।
ਲਾ ਦੇ ਲਾ ਦੇ।
ਕਿਆ ਵਾ?
ਆਹੋ, ਲਾ ਰਿਸੀਵਰ ਲਾ।